ਲੰਡੂਆਂ ਦੀ ਕਿੱਕਲੀ ਭਲਾਈ ਰੱਖਦਾ ਨੀ, ਮੁਫਤ ਚ ਕਰਦਾ ਇਲਾਜ ਸ਼ੱਕਦਾ ਨੀ, ਵੈਸੇ ਸਾਡਾ ਇੱਕ ਇੱਕ ਮਿੰਟ ਲੱਖ ਦਾ। ਉਹ ਬਾਉਂਸ ਨਹੀਂ ਹੁੰਦੇ ਮਿੱਤਰਾਂ ਦੇ ਚੈੱਕ ਨੀ, ਜ਼ੋਰ ਲਾ ਲੋ ਝੁੱਕਦੀ ਕਦੇ ਵੀ ਨੈਕ ਨੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਵਧੀਆ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਮੈਨੂੰ ਤਾਂ ਬੈਠੀ ਠ- ਠੰਡ ਲੱਗਦੀ ਹੈ ਤੇ ਤੂੰ ਜੁੱਤੀ ਲਾਈ ਜਾਂਦੀ ਆ। ਲੋ ਜੀ,
ਹੀਟਰ ਲਾ ਦੇ ਜੇ ਮੋਟੀ।
ਇਹ ਮਾੜਿਆ ਸਾਂਭੋ ਇੱਕ ਮਿੰਟ।
ਸਾਂਭ ਤਾਂ ਲੈਨੇ ਐ, ਆਏ ਦੱਸ ਘਰੇ ਆਈਏ ਕਿ ਤੂੰ ਹੋਇਓ ਚ ਛੱਡ ਜਾਊਂਗਾ ਇਹਨੂੰ?
ਇੱਕ ਮਿੰਟ, ਮੈਨੂੰ ਪਹਿਲਾਂ ਆਪਣਾ ਆਸਣ ਲੈ ਲੈਣ ਦੇ। ਹਾਏ ਰੱਬਾ, ਬੈਲਟ ਲਾਉਣੀ ਜ਼ਰੂਰੀ ਆ।
ਬੈਲਟ ਤਾਂ ਲਾ ਲੈ ਫਿਰ, ਨਹੀਂ ਡਾਂਸਿੰਗ ਕਰ ਬਣ ਜਾਣੀ ਹੈ, ਕਿਉਂਕਿ ਗੱਡੀ ਵੀ ਤਾਂ ਉਹ ਆਸਣ ਹੋਣਾ ਨਹੀਂ ਹੈ ਜਿਹੜਾ ਤੂੰ ਕਹਿ ਰਹੀ ਹੈ। ਆਪਕੀ ਡੂਈ ਇਤਨੀ ਉੱਪਰ ਕਿਉਂ ਹੈ ਗੋਪੀ?
ਮੈਂ ਕਹਿੰਦਾ ਉਹ ਜਿਹਾ ਉਹ- ਉਹਦੇ ਜਿੰਨਾ ਫੁੱਦੂ ਬੰਦਾ ਕੋਈ ਨਹੀਂ ਦੁਨੀਆ ਤੇ।
ਆਏ ਆਏ, ਪਰਮ ਦੀ ਚੜਾਈ ਆ, ਬਾਹਰ ਆ ਜਾਉ। ਆਓ, ਪੰਮੇ ਦੀ ਪੂਰੀ ਚੜਾਈ ਆ। ਲੈ ਵੀ ਭਾਜੀ ਭਾਜੀ ਕਰਦੇ ਮੇਰੇ ਪੁੱਤ ਨੂੰ, ਆਏ ਨਹੀਂ
ਇੱਜ਼ਤ ਕਰਦੇ ਵਿਚਾਰੇ, ਇੱਜ਼ਤ ਕਰਦੇ ਆ।
ਤਾਂ ਹੀ ਮੈਂ ਠੰਡ 'ਚ ਬੂਟ ਪਾ ਕੇ ਸਪੈਸ਼ਲ ਗਈ ਫੋਟੋ ਕਰਾਉਣ।
ਬਹੁਤ ਬਹੁਤ ਸਪੋਰਟ ਕਰਨ ਵਾਲੇ ਬਹੁਤ ਬਹੁਤ।
ਕਾਦੀ ਚੜਾਈ ਪੰਮੇ ਦੀ ਭੈਣ ਚੋ? ਅਗਲੇ ਨੇ ਗੱਡੀ ਠੰਡ ਮਾ ਤਾਂ ਰੋਕੀ ਵੀ ਘਰਾਂ ਜਾ ਕੇ ਹੱਥ ਰੱਸੀ ਵੀ ਤਾਂ ਕਰਨੀ ਹੈ। ਹੁਣ ਕੋਈ ਨਾ ਕੋਈ ਜੁਗਾੜ ਤਾਂ ਲੱਭਣਾ ਹੀ ਤਾਂ ਫਿਲਮਾਂ ਨਹੀਂ ਲੱਭ ਰਹੀਆਂ ਦੀਆਂ ਅਗਲੇ ਨੂੰ ਬੀਪੀਐਨ ਲਾ ਕੇ। ਫਿਲਮਾਂ ਸਾਰੀਆਂ ਪੁਰਾਣੀਆਂ ਹੋ ਗਈਆਂ ਆਹ ਨਾਲੇ ਸਪੋਰਟ ਨੂੰ ਬੜਾ ਤੂੰ ਭੈਣ ਚੋਦਾ ਆਮ ਆਦਮੀ ਪਾਰਟੀ ਕਹਿੰਦਾ ਐਮਐਲਏ ਦੀ ਟਿਕਟ ਲੜ ਰਿਹਾ ਨਾ।
ਠੰਡ ਬਹੁਤ ਸੀ, ਬਲੌਗ ਔਖੇ ਔਖੇ ਬਣਦੇ ਆ, ਪਰ ਥੋੜੇ ਬਹੁਤੀ ਮਿਹਨਤ ਕੀਤੀ ਆ, ਅੱਠ ਨੌਂ ਮਿੰਟ ਦਾ ਤਾਂ ਹੋਣਾ ਹੀ ਆ ਮੋਟੀ ਕਿ ਨਹੀਂ?
ਹੂੰ, ਘਰ ਬਸ।
ਕਾਦੀ ਮਿਹਨਤ? ਟੱਟਿਆਂ ਦੀ ਮਿਹਨਤ, ਘਰ ਵਾਲੇ ਦੇ ਚਿੱਤੜੇ ਦਿਖਾਉਣੇ ਆ, ਚੋਦਿਆ ਸਾਲਾ ਮਿਹਨਤ।
ਠੰਡ ਕਰਕੇ ਕੁਝ ਕਰ ਹੀ ਨਹੀਂ ਹੁੰਦਾ ਹੈਗਾ, ਬੰਦਾ ਬਾਹਰ ਹੀ ਨਹੀਂ ਨਿਕਲ ਸਕਦਾ। ਸਾਡਾ ਰਾਹ ਫੇਮਸ।
ਤੇਰੇ ਵਾਲੇ ਖੱਸੀ ਪੱਠੇ ਤੇ ਨਹੀਂ ਕਰ ਹੁੰਦਾ ਕੋ, ਸਾਡੇ ਕੋਲ ਆ ਕੇ ਦੇਖ ਤੇਰੇ ਨਾਂ ਸੋਜਾ ਲਿਆ ਤਾਂ।
ਕੁਝ ਦਿਖਾਵਾਂਗੇ ਵੀ, ਜੁੜੇ ਰਹੋ ਬਲੌਗ ਦੇ ਨਾਲ ਇਦਾਂ ਹੀ।
ਮੈਂ ਨਹੀਂ ਜਾ, ਮੈਂ ਤਾਂ ਤਾਂ ਜੁੜਿਆ ਰਹੂੰਗਾ। ਪਹਿਲਾਂ ਦੁੱਧੂ ਦਿਖਾ ਤੈਂ ਆਪੇ ਤਾਂ ਕਿਆ ਦਿਖਾਉਣੀ ਆ।
ਬੰਦ ਕੀਤਾ ਆ ਮੋੜ ਲੈ। ਵਧੀਆ ਵਧੀਆ।
ਆਏ ਆਏ ਆਏ, ਮਾਮੂ ਦੀ ਟੋਰ।
ਨਹੀਂ ਦਾਦੀ ਆਪਣੇ ਬੰਦਿਆਂ ਨੂੰ।
ਕੈ ਵਾਲੇ ਨੇ ਕੈ ਵਾਲੇ ਨੂੰ ਪਛਾਣ ਲੈ, ਦੇਖੀ ਨਹੀਂ।
ਟੱਟਿਆਂ ਦੀ ਟੌਰ, ਇਹਨੂੰ ਟੌਰ ਕਹਿੰਦੇ ਆ। ਅਗਲਾ ਐ ਕਹਿੰਦਾ ਨਾ ਮਨ ਵਿੱਚ ਆ ਜਾਂਦਾ ਇੱਕ ਪੰਮਾ ਗਾਂਡੂ।
ਇੱਧਰ ਦੇ ਦਾ ਪ੍ਰੇਮੀ ਜੋੜਾ।
ਪ੍ਰੇਮੀ ਜੋੜਾ।
ਸੰਗਰੂਰ ਚੋਂ ਭੱਜ ਕੇ ਆਇਆ ਪ੍ਰੇਮੀ ਜੋੜਾ।
ਨਹੀਂ ਨਹੀਂ, ਲੱਗ ਗਈ ਖਵਾ ਅੱਖਾਂ ਅਖਬਾਰਾਂ ਵਿੱਚ
ਲਾ ਪਤਾ ਹੋਏ ਪ੍ਰੇਮੀ ਜੋੜਾ ਭੱਜ ਕੇ ਚੰਡੀਗੜ੍ਹ ਕਰਾਈ ਕੋਰਟ ਮੈਰਿਜ।
ਪਿੰਡ ਚੋਂ ਪ੍ਰੇਮੀ ਜੋੜਾ ਫਰਾਰ ਹੋ ਗਿਆ।
ਉਹ ਗਾਂਡੂਗਾ, ਤੇਰੇ ਨਾਲ ਵਧੀਆ ਤਾਂ ਭੈਣ ਚੋ ਸੋਨੂ ਸੀਤੋ ਵਾਲਾ ਗਾ ਲੈਂਦਾ ਟੈਂਪੂ ਸਾਲਾ।
ਦੇਖੋ ਉਹਨਾਂ ਦਾ ਬਲੌਗ ਚੱਲ ਰਿਹਾ।
ਯੈਸ, ਸੋ ਫਾਈਨਲੀ ਸਾਡਾ ਸ਼ੂਟ ਖਤਮ ਹੋ ਗਿਆ ਆ, ਸੋ ਹੁਣ ਅਸੀਂ ਫ੍ਰੀ ਹੋ ਗਏ ਆ ਤੇ ਇੱਧਰ ਹੋ ਜਾਓ ਕਿਤੇ।
ਸ਼ੂਟ ਨੂੰ ਬੜਾ ਤੋਈ ਭੈਣ ਚੋ ਸੁੱਖ ਦੇ ਘੜੇ ਨਾਲ ਸੈਨ ਹੋਈਆਂ ਹੋਈਆਂ ਨਾ।
ਇਹ ਜਿਹੜਾ ਮੋਹਾਲੀ ਵਾਲੀ ਦੀਦੀ ਨੇ ਦਿੱਤਾ ਆ, ਸਾਰਿਆਂ ਨੂੰ ਵੇਅਰ ਕਰਕੇ ਦਿਖਾਉਂਗੀ, ਖੋਲ ਖੋਲ ਕੇ ਨਹੀਂ ਦਿਖਾਣੇ ਇਹ।
ਨਾ ਦੇਖੀ, ਰਹਿਣ ਦੇ, ਮੈਂ ਨਹੀਂ ਤੇਰੇ ਕਾਲੇ ਚਿੱਤੜ ਦੇਖਣੇ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਮੈਂ ਨਹਾ ਧੋ ਲਿਆ ਸੀ ਤੇ ਫਿਰ ਉਹ ਤੋਂ ਬਾਅਦ ਆ ਮੋਟੀ ਦਾ ਹਾਲੇ ਤੱਕ ਮੇਕਅਪ ਮੁੱਕਿਆ ਨਹੀਂ ਹੈ। ਮੈਨੂੰ ਕੀ ਨਾ ਚੱਲ ਪਾ ਚੱਲ ਪਾ ਚੱਲ ਪਾ ਚੱਲ ਪਾ, ਇਹਦਾ ਨਹੀਂ ਮੁੱਕਿਆ ਮੇਕਅਪ ਤੇ ਹੁਣ ਆਪਾਂ ਚੱਲ।
ਤੇ ਤੂੰ ਨਹਾ ਲਿਆ ਭੈਣ ਚੋਦਾ, ਹੁਣ ਤੂੰ ਨਿਆਣਾ ਵੀ ਤੇ ਅਸੀਂ ਅਸੀਂ ਹੁਣ ਤੇਰੇ ਲੰਗੋਟ ਲਾਉਣਾ ਏ ਭੈਣ ਚੋਦ ਦਾ ਸੁਣਾ। ਤੇ ਤੂੰ ਨਾਲ ਤੇਰੇ ਨਾਲ ਨਹੀਂ ਉਹਨੇ ਜਾਣਾ, ਨਾਲ ਤੇਰੇ ਤੋਂ ਕੁਝ ਨਹੀਂ ਹੋਣਾ ਹੈਗਾ, ਛੋਟੀ ਜਿਹੀ ਲੁੱਲੀ ਏ ਤੇਰੀ।
ये can do generation है।
ਇੱਧਰ ਨਾ ਜਾਈ, ਮੌਂਕੀ ਆ ਗਿਆ ਉੱਧਰ। ਉਹ ਮੌਂਕੀ ਆ, ਤੈਨੂੰ ਪੈ ਪੈ ਪੂ ਜਾਊ। ਬਾਂਦਰ ਫਿਰਦੇ ਆ ਮਾਮਾ, ਇਹ ਤਾਂ ਆਪ ਉਹੀ।
ਟੱਟੇ ਫੜ ਲੈ ਹੁਣ ਉਹਦੇ ਕੁੱਟ ਕੇ, ਦਿਖਾ ਕੇ ਨਾ ਕਹਿ ਤੈਨੂੰ ਆਹ ਤੇਰੇ ਨਾਲ ਬੜਾ ਬਾਂਦਰ ਭੈਣ ਦੇ ਲੰਨਾ ਪਿੰਡ ਵਿੱਚ ਹੋਰ ਕਿਹੜਾ ਆ ਜਾਊਗਾ। ਸਭ ਤੋਂ ਬੜਾ ਬਾਂਦਰ ਤਾਂ ਤੂੰ ਐ, ਨਾਲ ਬਾਂਦਰੀ ਤੇਰੇ ਬੜੇ ਚਿੱਤੜਾਂ ਵਾਲੀ।
ਭਾਬੀ ਕੰਨ ਜਰਾ ਮੇਰੇ ਵੱਲ ਕਰੀ, ਹਾਲੇ ਬਾਈ ਕੋਲ ਨਾ ਗੱਲ ਕਰੀ।
ਪੋਲਾ ਜਾ ਮੇਰੇ ਹੱਥ ਫੇਰ ਕੇ ਟੱਟਿਆਂ ਦੇ ਨਾਲੇ ਲੰਨ ਫੜੀ।
ਸਿੱਕੀ ਨਵੀਂ ਬੁਝਾਰਤ ਪਾਉਣੀ, ਮੈਂ ਵੀਰ ਤੇਰੇ ਦੀ ਰੋਟੀ ਲਾਉਣੀ।
ਓ ਬਾਈ ਮੇਰੇ
ਓ ਬਾਈ ਮੇਰੇ ਦੀ ਬੁੰਡ ਮਾਰ ਤੂੰ, ਮੈਂ ਤਾਂ ਤੂੰ ਪਹਿਲਾਂ ਮੁੱਦੀ ਪਾਉਣੀ।
शाबाश बेटा।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪਰਮਸ਼ੀਰ ਗਿੱਲ। ਕਾਫੀ ਦਿਨ ਹੋ ਗਏ ਯਾਰ, ਠੰਡ ਬਹੁਤ ਪੈ ਰਹੀ ਆ।
ਪਿੰਡ 'ਚ ਬੁੰਡ ਦੇ ਕੇ ਛੜੇ ਦੇ ਕੰਮ ਸਾਰਦੇ ਫਿਰ ਤਾਂ ਤਾਰ ਦੂ ਤੇਰੀ ਠੰਡ ਨਾਲੇ।
ਆਪ ਤੁਸੀਂ ਟੋਪੀ ਸ਼ੋਪੀ ਲੈ ਲਈ ਹੈ?
ਪਾਗਲ, ਠੰਡ ਕਿੰਨੀ ਆ।
ਮੈਂ ਕੁਝ ਲਿਆ ਨਹੀਂ ਹੈ।
ਤੈਨੂੰ ਮੈਂ ਦੇ ਦਿੰਨਾ, ਨੌ ਉਂਗਲ ਦਾ ਚੱਲੂ ਕਿ ਦੱਸਦਾ।
ਮੇਰੇ ਟੈਂਪੂ 'ਚ ਬੈਠੀ ਆ ਵਾਲੇ ਕਦੇ ਭੂੰਡ 'ਚ, ਜਿਹਨੂੰ ਭੂੰਡ ਕਹਿੰਦੇ ਆ।
ਨਹੀਂ।
ਬਹਿਣਾ?
ਨਹੀਂ।
ਤੂੰ ਹੈਗਾ ਤਾਂ ਹੈ ਬੜੇ ਘੰਡ ਵਾਲਾ ਭੂੰਡ ਵਿੱਚ ਬੈਠਾ ਨਾਲ, ਉਹਨੇ ਦੂਏ ਭੂੰਡ ਤੇ ਕੇ ਲੈਣਾ ਏ।
ਉਹ ਬਹਾਦਰੀ ਦਾ ਕੰਮ ਕੀਤਾ ਠੰਡ 'ਚ ਨਿਕਲ ਕੇ, ਨਾਲ ਮੈਨੂੰ ਵੀ ਠੰਡ 'ਚ ਥਾ ਲਿਆ ਆ। ਤੇ ਹੁਣ ਆਪਾਂ ਟਾਈਮ ਪਾਸ ਨਹੀਂ ਹੋ ਰਿਹਾ ਸੀ ਯਾਰ, ਪਿੰਡ ਟਾਈਮ ਪਾਸ ਨਹੀਂ ਸੀ ਹੋ ਰਿਹਾ।
ਤੁਸੀਂ ਕਹਿੰਦੇ ਚੱਲੀਏ ਚੱਲੀਏ ਚੱਲੀਏ, ਮੈਂ ਆਰਾਮ ਨਾਲ ਅੱਗ ਸੇਕਦੀ ਪਈ ਸੀ।
ਮੈਂ ਕਿਹਾ ਚਲੋ ਜਾ ਨੇ, ਨਾਲ ਇਹਦਾ ਕੰਮ ਹੋ ਜਾਵੇ, ਨਾਲੇ ਕੁਝ ਖਾ ਪੀਵਾਂਗੇ ਬਾਹਰ, ਨਾਲ ਘੁੰਮ।
ਆਹ ਕੰਮ ਠੀਕ ਹੈ ਹਨਾ, ਵਧੀਆ ਫੜਿਆ ਹੋਇਆ। ਆਪ ਤੋਂ ਤਾਂ ਕੰਮ ਹੁੰਦਾ ਨਹੀਂ, ਬਾਹਰ ਕੰਮ ਕਰਵਾ ਲੈਣਾ ਇਹਦਾ। Good job, very good, congratulations.
As a staff nurse ਇੱਕ ਹਸਪੀਟਲ 'ਚ ਵਰਕ ਕਰਦੀ ਆ।
ਵਰਕ
ਹਾਂ, ਇਹ ਇਹ ਦੱਸਣਾ ਜ਼ਰੂਰੀ ਹੈ? ਯੈਸ, ਮੈਂ ਤੈਨੂੰ ਦੱਸੂੰਗੀ ਤੇਰਾ ਪ੍ਰੋਫੈਸ਼ਨ ਵੀ ਕੀ ਆ। ਮਤਲਬ ਮੈਂ ਵੀ ਨਰਸਿੰਗ ਹੀ ਕੀਤੀ ਹੋਈ ਆ, ਪਰ ਮੇਰਾ ਇੰਟਰਸਟ ਸੀਗਾ ਇਸੇ ਕ੍ਰੀਏਟਰ ਵਾਲੀ ਲਾਈਨ। ਪਰ ਆਪਣਾ ਤਾਂ ਚਲੋ ਡਿਪਲੋਮਾ ਵੀ ਹੈਗਾ ਆ, ਆਪਾਂ ਜੌਬ ਵੀ ਕਰ ਸਕਦੇ ਆ।
ਮੈਂ ਵੀ ਹਾਂ, ਮੈਂ ਵੀ ਹਾਂ, ਮੈਂ ਵੀ ਮੈਂ ਵੀ ਹਾਂ, ਮੈਂ ਵੀ ਹਾਂ।
ਪਰਮ ਕਹਿੰਦਾ ਮੈਂ ਵੀ ਹੈਗਾ ਆ।
ਭਾਵੇਂ ਬੜਾ ਭੈਣ ਚੋ ਹੁਸੈਨ ਬੋਲਟ ਦਾ ਰਿਕਾਰਡ ਤੋੜਿਆ ਨਾ, ਮੈਂ ਵੀ ਹੈਗਾ ਭੈਣ ਦਾ ਯਾਰਾ। ਚਿੱਤਰੇ ਦਿਖਾਏ ਆਪਣੀ ਘਰ ਦੀ, ਨਾਲੇ ਬੰਡੀ ਫਿਰਦੀ ਕ੍ਰੇਟਰ ਦਿਖਾਉਣੀਆਂ ਬੁੰਡਾਂ, ਰੇਟ ਬਦਾਮਾਂ ਦੇ ਪੁੱਛਣੇ।
ਇਹ ਸੀਗਾ ਦੋਜੀ ਆਪਣੇ ਪਿੰਡ 'ਚ। ਆ ਜਾ ਆ ਜਾ, ਤੇਰੀ ਇੰਟਰੋਡਕਸ਼ਨ ਦੇਦਾ।
ਓਏ ਹੈਲੋ,
ਪਤਾ ਨਹੀਂ ਇਹਨੂੰ ਕਿੱਥੋਂ ਸ਼ਹਿਰ ਨਹੀਂ ਟੱਕਰ ਗਈ।
ਓ ਹੈਲੋ। ਮੇਰੇ
ਨਾ ਮੋਟੀ ਗਾਂਟ ਵਾਲੀਏ, ਜੇ ਤੂੰ ਸ਼ਹਿਰ ਦੀ ਆਂ, ਫੇਰ ਕਿਹੜਾ ਦੁੱਧ ਨਹੀਂ ਪੀਂਦੀ ਭੈਣ ਚੋਦ? ਜੇ ਜੇ ਦੋਜੀ ਤੈਨੂੰ ਦੁੱਧ ਪਚਾਉਣੇ ਤਾਂ ਹੀ ਦੁੱਧ ਪੀਨੀ ਐ ਤੂੰ। ਤੂੰ ਕਿਹੜਾ ਝੋਟਾ ਚੌਂਕਾ ਸੌਂ ਜਾਨੀ ਰਾਤ ਨੂੰ?
ਸਾਡੇ ਦੋ ਸਾਡੇ ਤਿੰਨਾਂ ਯਾਰਾਂ ਨਾਲ ਮੈਂ ਇਕੱਲਾ ਹੀ ਸੋਹਣਾ ਲੱਗਣ ਡਿਆ, ਦੇਖ ਲਓ, ਸਮਾਰਟ ਬੁਆਏ।
ਨਹੀਂ।
ਤੇ
ਚੱਲ ਸਾਲਾ ਸਮਾਰਟ ਬॉय, ਮੂੰਹ ਤੇ ਰਾਜ ਗਣਾ ਭੈਣ ਚ ਗੋਡੇ ਪਰ ਬਾਲ ਤੋੜ ਹੋਇਆ ਹੋਇਆ ਹੁੰਦਾ।
ਕਰੋ ਸਾਰੇ ਜਾਣੇ, ਤੇ ਫੋਲੋ ਜ਼ਰੂਰ ਕਰ ਲਿਓ ਪਲੀਜ਼।
ਸਾਰੇ ਜਣੇ ਮੈਨੂੰ ਫੋਲੋ ਕਰੋ ਜਾ ਕੇ, ਗੁਰਜਸ ਬਲੌਗ ਛਿਆਨਵੇਂ।
ਬਹੁਤ ਮਿਹਨਤ ਕਰ ਰਿਹਾ ਹੈ।
ਮੈਂ ਤੈਨੂੰ ਬੜਾ ਭੈਣ ਚੋਦ ਹੈਗਾ, ਮੋਚ ਨਾਲ ਲੋਕਾਂ ਦੇ ਵਾਲ ਪੱਟਦਾ ਨਾ, ਭੈਣ ਦਾ ਲੌੜਾ ਘਰ ਵਾਲੀ ਨੂੰ ਦਿਖਾਉਂਦਾ ਏ ਗਾਂਡੂ ਸਾਲਾ।
ਹੁਣ ਛੇਤੀ ਛੇਤੀ ਫੇਰ ਮਿਲਦੇ ਆ। ਉਹ ਪਤੰਗ ਫਸ ਗਿਆ ਉੱਪਰ, ਉਹਦੇ ਉਹਦੇ ਲੈ ਦੇਖ ਕਿੱਦਾਂ ਹਾ ਲੈ ਬ- ਬੰਬੇ ਬਾਜੀ ਵਾਲੇ ਨਹੀਂ ਆਉਂਦੇ ਹੁੰਦੇ, ਇਦਾਂ ਹੁੰਦਾ। ਹੈਲੋ, ਤੁਰਦਾ ਪਤਾ ਕਿੱਦਾਂ ਬੈਂਡ ਬਾਜੀ ਵਾਲੇ ਆਉਂਦੇ ਹੁੰਦੇ ਆ। ਆ ਐਨ ਮੋਹਰਲੇ ਪੈ, ਤੂੰ ਵੀ ਬੈਂਡ ਬਾਜੀ ਵਾਲੀ ਲੱਗਦੀ ਅੱਜ।
ਹਾਲੇ ਫੜ ਲੈ, ਕੋਈ ਗੱਲ ਨਹੀਂ।
ਚਲੋ।
ਜੇ ਉਹ ਬਾਜੇ ਵਾਲੀ ਏ, ਤੂੰ ਵੀ ਤਾਂ ਉਹਦਾ ਕੋਚ ਐ, ਫਿਰ ਉਸਤਾਦ ਐ ਤੂੰ। ਤੂੰ ਚਿੱਤਰਾਂ ਦੇ ਦੇ ਕੇ ਪੀਪ ਨਹੀਂ ਪਿਆ ਦਿੰਦਾ ਏ।
ਆਹ ਦੇਖੋ ਆਪਣੀ ਗੱਡੀ ਦਾ ਆਹ ਟੁੱਟਿਆ ਸੀ ਮਗਰਾੜ, ਪਿਛਲੀ ਵੀਡੀਓ ਵੀ ਦੇਖਿਆ ਹੁਣ। ਸੋ ਇਹਦਾ ਹੁਣ ਦੇਖਦੇ ਆ ਕੀ ਬਣਦਾ। ਤੇ ਕਿਰਨ ਨੂੰ ਬੁਟੀਕ ਤੇ ਛੱਡ ਦਿੱਤਾ ਤੇ ਮੈਂ ਚੱਲਾ ਆ, ਮੈਂ ਆਹ ਕੰਮ ਕਰਾਂ ਕਿਉਂਕਿ ਟਾਈਮ ਹੈ ਨਹੀਂ ਗਾ ਵੀ ਹੁਣ ਐਮਰਜੈਂਸੀ ਵਿੱਚ ਆਹ ਕੱਪ ਚੱਕਰ ਪੈ ਗਿਆ ਨਾ। ਟਾਈਮ ਤਾਂ ਆਪਣੇ ਕੋਲ ਦਸ ਮਿੰਟ ਦਾ ਵੀ ਨਹੀਂ ਹੈਗਾ ਵੀ ਦਸ ਮਿੰਟ ਦਾ ਵੀ ਆਪਾਂ ਖਰਾਬ ਕਰ ਦਈਏ ਟਾਈਮ ਕਿਤੇ। ਚਲੋ।
ਟਾਈਮ ਨੂੰ ਤੂੰ ਗਾਂ ਵਿਹਲਾ ਨੀ, ਤੂੰ ਕਿਹੜਾ ਬੜਾ ਭੈਣ ਚੋਦ ਆ, ਮਸਾਜ ਸੈਂਟਰ ਮਾ ਲੱਗਿਆ ਮਸਾਜ ਕਰਨੇ ਦਾ, ਤੇ ਖਾਣਾ ਤੈਨੂੰ ਬੇਲ ਨਹੀਂ ਮਿਲਦਾ ਵੀ ਸਾਰਾ ਦਿਨ ਮਸਾਜ ਹੀ ਕਰੀ ਜਾਂਦੇ ਲੋਕਾਂ ਦੀ। ਘਰ ਵਾਲੀ ਦੇ ਚਿੱਤੜ ਦਿਖਾਉਣੇ ਉਹਨੇ ਜਦ ਮਰਜ਼ੀ ਦਿਖਾਈ ਆ।
ਹੁਣ ਕੁਝ ਹੋਰ ਆਏ ਸੀਗੇ ਤੇ ਉਹਦਾ ਹੁਣ ਮਗਰਾੜ ਜਿਹੜਾ ਅਰਕ ਆ ਵੀਲ ਅਰਕ, ਉਹ ਤਾਂ ਮੰਗਾਉਣਾ ਪੈਣਾ ਆ। ਸੋ ਕਰਾਉਣ ਤਾਂ ਉਹ ਆਇਆ ਸੀ, ਹੁਣ ਮੈਂ ਸੋਚਿਆ ਵੀ ਇਹਦਾ ਓਰੀਜਨਲ ਸ਼ੀਸ਼ਾ ਹੀ ਪਵਾ ਦਈਏ ਫਰੰਟ ਵਾਲਾ। ਕੋਈ ਕਾਫੀ ਜਾਣ ਦੇ ਕਮੈਂਟ ਆਉਂਦੇ ਰਹਿੰਦੇ, ਸਾਡਾ ਟਾਈਮ ਨਹੀਂ ਲੱਗਦਾ ਸੀਗਾ, ਡੇਲੀ ਕਮੈਂਟ ਆਉਂਦੇ ਹੁੰਦੇ ਸੀ ਤੇ ਟੁੱਟਿਆ ਸ਼ੀਸ਼ਾ ਹੀ ਰੱਖੀਦਾ ਗੱਡੀ ਦਾ ਜਾਂ ਇਦਾਂ, ਉਹ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ। ਤੇ ਅੱਜ ਸੋਚ
ਕਿਹੜਾ ਐਡਾ ਭੈਣ ਚੋਦ ਵਿਹਲਾ ਜਿਹੜਾ ਤੈਨੂੰ ਸ਼ੀਸ਼ੇ ਕਰੇ ਕਮੈਂਟ ਕਰਦਾ ਏ? ਲੈ ਮੈਨੂੰ ਦਿਖਾ ਦੀ ਮਾੜਾ ਜਿਹਾ, ਕੋਈ ਉਹਦਾ ਸਕਰੀਨਸ਼ਾਟ ਪਾ ਦੀ।
ਯਾਰ, ਇਸ ਸਾਲ ਮੈਂ ਸੋਚਿਆ ਸੀ ਕੋਈ ਬਿਜ਼ਨਸ ਖੋਲੂੰਗਾ, ਪਰ ਨਹੀਂ ਖੋਲ ਪਾਇਆ। ਪਰ ਦੇਖੀ ਜਾਈ, ਅੱਜ ਬਾਰਾਂ ਵਜੇ ਸਾਰੀ ਭਾਵੇਂ ਮੈਨੂੰ ਚਾਹ ਦੀ ਰੇਹੜੀ ਕਿਉਂ ਨਾ ਖੋਲਣੀ ਪਵੇ, ਮੈਂ ਖੋਲੂੰਗਾ।
ਯਾਰ ਦੇਖੋ, ਮੈਂ ਕਿੰਨੀ ਪਤਲੀ ਹੈਗੀ ਆ ਨਾ, ਹੈਗੀ ਆ ਨਾ ਪਤਲੀ? ਹੁਣ ਮੈਂ ਸਰ ਠਾਣ ਲੈਣਾ ਕਿ ਮੈਂ ਮੋਟੀ ਹੋ ਕੇ ਵਿਖਾਣਾ, ਲੋਕੀ ਵੀ ਕਹਿਣਗੇ ਯਾਰ ਗੁਗਲੂ ਮੁਗਲੂ ਕਿੱਦਾਂ ਹੋ ਗਈ ਹੈ। ਮੈਂ ਬਾਰਾਂ ਵਜੇ ਬਾਰਾਂ ਵਜੇ ਰੋਟੀਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ।
ਮੇਰਾ ਇਸ ਸਾਲ ਦਾ ਰੈਵੋਲੂਸ਼ਨ ਹੈ ਨਾ, ਜੇ ਮੈਂ ਹੁਣ ਫੈਸ਼ਨ ਡਿਜ਼ਾਈਨਿੰਗ 'ਚ ਅੱਤ ਕਰਾ ਦੇਣੀ ਆ, ਵੱਟ ਕੱਢ ਦੇਣੇ ਆ। ਸਾਰੇ ਮੈਨੂੰ ਕਹਿੰਦੇ ਰਹਿੰਦੇ ਤੈਨੂੰ ਕੱਪੜੇ ਪਾਉਣ ਦੀ ਅਕਲ ਨਹੀਂ, ਪਰ ਹੁਣ ਬਾਰਾਂ ਵਜੇ ਮੈਂ ਇੰਨੇ ਘੈਂਟ ਕੱਪੜੇ ਪਾਉਂਗੀ ਕਿ ਸਾਰਾ ਸਾਲ ਹੀ ਘੈਂਟ ਕੱਪੜੇ ਪਾਉਂਗੀ।
ਮੇਰੇ ਹਿਸਾਬ ਨਾਲ ਤੈਨੂੰ ਕੱਪੜੇ ਰਹਿਣ ਦੇ, ਤੂੰ ਜਿੱਦਾਂ ਤੇਰਾ ਮਿਲਕ ਪਲਾਂਟ ਹੈ ਨਾ, ਤੂੰ ਵੇਰਕਾ 'ਚ ਦੁੱਧ ਨਾ ਪਾਇਆ ਕਰ, ਤੂੰ ਆਪਣਾ ਮਿਲਕ ਪਲਾਂਟ ਖੋਲ ਲੈ, ਵਧੀਆ ਚੱਲੂਗਾ ਮਿੱਠੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਬਹੁਤ ਦਿਨਾਂ ਬਾਅਦ ਫਿਰ ਵਲੌਗ ਸਟਾਰਟ ਕੀਤਾ, ਮਿਨੀ ਵਲੌਗ। ਤੇ ਅੱਜ ਮੈਂ ਸੋਚਿਆ ਮੈਂ ਘਰੇ ਜਾ ਰਹੀ ਹਾਂ ਬਹੁਤ ਦਿਨਾਂ ਬਾਅਦ। ਪੰਦਰਾਂ ਦਿਨ ਦਾ ਘਰ 'ਚ ਕੀ ਕੀ ਚੇਂਜ ਆਇਆ ਤੁਹਾਨੂੰ ਦਿਖਾਉਂਦੇ ਹਾਂ ਅੱਜ।
ਚੇਂਜ ਤਾਂ ਬਸ ਇਹੀ ਆਇਆ, ਦੁੱਧ ਨਹੀਂ ਮਿਲਿਆ ਉਹਨਾਂ ਨੂੰ, ਦੁੱਧ ਪਿੱਛੋਂ ਭੁੱਖੇ ਮਰ ਗਏ ਵਿਚਾਰੇ ਉਹ। ਦੋਜੀ ਗਿਆ ਹੋਇਆ ਸੀ ਨਾ ਤੂੰ ਘਰੇ।
ਕਰਾਈ ਆ, ਇਕੱਲੇ ਤੋਂ ਪੋਸੀਬਲ ਨਹੀਂ ਸੀ। ਤੇ ਮੇਰੀ ਲੱਤ 'ਚ ਪੀੜ ਹੋ ਰਹੀ ਹੈ ਇੱਕ ਸਾਈਡ ਤੇ, ਕਿਉਂਕਿ ਕੰਮ
ਤੁਸੀਂ ਵੀ ਤਾਂ ਕੰਜਰ ਐ, ਇੱਕ ਸਾਈਡ ਨੂੰ ਕਰੀ ਜਾਂਦੇ, ਦੂਜੀ ਸਾਈਡ ਨੂੰ ਘੁੰਮ ਕੇ ਵੀ ਕਰ ਲਿਆ ਕਰੋ, ਕਦੇ ਗੋਪੀ ਵੀ ਬਣ ਜਾਇਆ ਕਰੋ।
ਲੱਤ ਤੇ ਦੁਖਣੀ ਆ ਜਦੋਂ ਇੱਕ ਸਾਈਡ ਨੂੰ ਕਰੀ ਜਾਣਾ।
ਹੁਣ ਆਪਾਂ ਲਿਫਟ ਤੋਂ ਬਾਹਰ ਆ ਗਏ ਆ। ਲਿਫਟ ਨਹੀਂ ਕੀ
ਬੇਸਮੈਂਟ ਚੋਂ ਬਾਹਰ ਆ ਗਏ।
ਆ, ਬੇਸਮੈਂਟ ਤੋਂ ਬੇਸਮੈਂਟ ਤੋਂ ਬਾਹਰ ਆ ਗਏ ਆ। ਤੇ ਸਾਨੂੰ ਨਾ ਆਦਤ ਨਹੀਂ ਹੈਗੀ ਕਿ ਅਸੀਂ ਮਤਲਬ ਜ਼ਿਆਦਾ ਬਾਹਰ ਘੁੰਮੀਏ ਘੁੰਮੀਏ, ਤੇ ਇੱਕੋ ਦਮ ਨਾ ਉਹ ਜਦੋਂ ਰੋਸ਼ਨੀ ਪੈਂਦੀ ਨਾ ਸੂਰਜ ਦੀ, ਤੇ ਸਾਨੂੰ ਇੰਜ ਲੱਗਦਾ ਵੀ ਅਸੀਂ ਕਿਸੇ ਦੂਸਰੇ ਗ੍ਰਹਿ ਤੇ ਆ ਗਏ ਆ। ਐ ਵੀ
ਜਿਹੜੇ ਹਿਸਾਬ ਨਾਲ ਤੇਰਾ ਮਿਲਕ ਪਲਾਂਟ ਹੈ, ਮੈਨੂੰ ਲੱਗਦਾ ਜਿਹੜਾ ਤੇਰੇ ਨਾਲ ਬੈਠਾ ਇਹ ਕਿਤੇ ਤੈਨੂੰ ਉੱਠਣ ਦਿੰਦਾ ਹੋਣਾ। ਇਹਦਾ ਮਿਲਕ ਪਲਾਂਟ ਪਰੇ ਸਾਰੇ ਦਿਨ ਹੱਥ ਫੇਰੀ ਜਾਂਦਾ ਹੋਣਾ, ਗੜੋ ਕੇ ਰੱਖਦਾ ਤੈਨੂੰ ਸਾਰਾ ਦਿਨ ਇਹ, ਸਵੇਰ ਤੋਂ ਸ਼ਾਮ ਤੱਕ।
ਨੇ ਕਿਵੇਂ ਵੀਡੀਓ ਬਣਾਈ ਦੀ ਆ। ਲਵ you.
ਓਏ ਹਸਕੀ, ਓਏ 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 ਓਏ, ਓਏ, ਬਾਈਟ ਤੇ ਨਹੀਂ ਕਰ।
ਆ ਗਏ।
ਓਕੇ, ਹੈਲੋ, ਕਿੰਨਾ ਕਿਊਟ ਹੈ।
ਸੋਨੇ ਸੋਨੇ ਪੁੱਤੂ।
ਕੁਛ ਲੱਭ ਰਿਹਾ ਖਾਣ ਨੂੰ?
ਸੋਨੇ ਸੋਨੇ ਪੁੱਤੂ ਆ।
ਨਹੀਂ, ਖਾਣੇ ਨੂੰ ਤਾਂ ਨਹੀਂ ਲੱਭ ਰਿਹਾ, ਪੀਣੇ ਨੂੰ ਲੱਭ ਰਿਹਾ। ਜੇ ਪਿਲਾ ਦੇਵੇਂ ਤਾਂ ਚੰਗੀ ਗੱਲ ਹੈ। ਕੁੱਤੇ ਦੁੱਧ ਬਹੁਤ ਪੀਂਦੇ ਆ ਨਾ ਵਿਚਾਰੇ।
ਹਨੇਰਾ ਹੋ ਚੁੱਕਿਆ ਫੁੱਲ ਔਨ। ਮਾੜੀ ਜੀ flash.
Well, We'll make it we we will make it very good, don't worry.
ਯਾ, ਤੇ ਮਾੜੀ ਜੀ ਫਲੈਸ਼ ਮੂੰਹ ਤੇ ਲਾਓ, ਪਤਾ ਦਿਖਦੇ ਨਹੀਂ ਹੁੰਦੇ ਬੰਦੇ ਕਈ ਵਾਰ। ਤੇ ਅਸੀਂ ਇੱਥੇ ਸ਼ੂਟ ਕਰਨ ਲੱਗੇ ਹਾਂ ਤੇ ਆਫਟਰ ਸ਼ੂਟ ਤੁਹਾਨੂੰ ਦਿਖਾਵਾਂਗੇ ਫੋਟੋਜ਼, ਵੀਡੀਓਜ਼ ਕਿੱਦਾਂ ਦੀਆਂ, ਤੁਹਾਨੂੰ ਸਿੱਧਾ ਪਾ ਕੇ ਹੀ ਵਿਖਾਵਾਂਗੇ, ਠੀਕ ਹੈ?
ਜਿੱਦਾਂ ਆਪਾਂ ਇਹ 'ਚ ਵੀ ਅਪਲੋਡ
ਸਿੱਧਾ ਪਾ ਕੇ ਦਿਖਾਉਂਗੇ? ਮਾੜਾ ਮੋਟਾ ਤਾਂ ਪਹਿਲਾਂ ਸ਼ੁਗਲ ਮੇਲਾ ਕਰੂੰਗੀ ਯਾਰ ਤੁਸੀਂ, ਐਂ ਥੋੜੀ ਹੁੰਦਾ ਹੁੰਦਾ।
ਤੇ ਸੋਹਣੀ ਆ ਰਹੀਆਂ, ਦੇਖਿਓ ਅੱਗੋਂ।
ਕੈਮਰਾ ਹੀ ਤੈਨੂੰ ਸੋਹਣਾ ਬਣਾਈ ਜਾਂਦੇ ਆ। ਇੱਕ ਮਿੰਟ ਰੁਕ ਜਾ। ਮੋਰ ਲਾਈਟ। ਅੱਛਾ, ਇਹਦੇ ਵਿੱਚ ਫਲੈਸ਼ ਵੀ ਹੁੰਦੀ ਆ। ਇੱਕ ਮਿੰਟ, ਮੈਂ ਸਟਾਰਟ ਕਰਕੇ ਦੇਖਾਂ। ਓਏ!
ਵਾਓ!
ਓ ਮਾਈ ਗॉड!
ਸਾਨੂੰ ਪਤਾ ਹੀ ਨਹੀਂ ਸੀ ਸਾਡੇ feature the.
A feature very nice, nice nice.
ਤੇਰੇ 'ਚ ਤਾਂ ਇੱਕੇ ਫੀਚਰ ਹੈ ਬਸ, ਐਚ ਐਫ ਗੈਂ ਨਾਲੋਂ ਵੀ ਜ਼ਿਆਦਾ ਦੁੱਧ ਹੁੰਦੀ ਹੋਣੀ ਹੈ ਤੂੰ।
ਤੇ ਗਾਇਸ, ਬਹੁਤ ਜ਼ਿਆਦਾ ਮੱਛਰ ਹੈ ਬਾਹਰ ਤੇ ਅਸੀਂ ਵੀਡੀਓਜ਼
ਤੇਰੇ ਤਾਂ ਮੱਛਰ ਵੀ ਨਹੀਂ ਪਤਾ ਲੱਗਣਾ ਵੀ ਕਿੱਥੇ ਲੜਿਆ ਕਾਲੇ ਚਿੱਤੜਾਂ ਪਰ।
ਯਾਰ, ਇੱਕ ਚੁੰਨੀ ਬਹੁਤ ਫਿਸਲਦੀ ਹੈ, ਇਹਦਾ ਕੀ ਹੈ ਐਵੇਂ ਸੀਨ?
ਇਹ ਅਸਲ ਵਿੱਚ ਆ ਜਿਹੜਾ ਮੇਨ ਸੀ, ਇਹਦਾ ਪਰਪਸ ਇਹਨੇ ਆ ਪ੍ਰਮੋਸ਼ਨ ਕਰਨੀ ਸੀ ਸੂਟ ਦੀ, ਤੇ ਉਦੋਂ ਦੀ ਖਪਣ ਡਈ ਚੁੰਨੀ, ਕਦੀ ਐ ਨੂੰ ਨਿਕਲ ਜਾਂਦੀ, ਕਦੇ ਉਹ ਨੂੰ, ਇੰਨੀ ਫਿਸਲਣ ਡਈ ਚੁੰਨੀ, ਪਤਾ ਨਹੀਂ ਕਿਆ ਕਿਹੜਾ ਕੱਪੜਾ ਕਹਿੰਦੇ ਇਹਨੂੰ।
ਚੁੰਨੀ ਤਾਂ ਇਹੀ ਤੇ ਹੀ ਮਰਿਆ ਗਈ, ਉਹਨੂੰ ਜ਼ਿਆਦਾ ਦਿਖਾਉਣ ਦਾ ਮਿਲਕ ਪਲਾਂਟ ਸ਼ੌਂਕ ਹੈ, ਤਾਂ ਹੀ ਇਹਨੂੰ ਗਾਹਾਂ ਮਿਲਕ ਪਲਾਂਟ ਵਾਲੇ ਸਾਈਨ ਕਰੂੰਗੇ। ਵੇਰਕਾ ਵਾਲੀਆਂ ਚਾਰ ਆਫਰਾਂ ਆ ਲਈਆਂ, ਪਰ ਇਹ ਮੁੱਲ ਵਾਲਿਆਂ ਤੇ ਟਿਕੀ ਹੋਈ ਹੈ।
ਆ ਨਾ ਉਹ ਐਵੇਂ ਸਿਲਕ ਦਾ ਕੱਪੜਾ, ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗਾ ਵੀ ਕਿਹੜਾ ਹੁੰਦਾ ਆ, ਸਿਲਕ ਸਿਲਕ ਸਿਲੀਕੋਨ।
ਸਿਲੀਕੋਨ।
ਤੇ ਉਹ
ਬਿਲਕੁਲ, ਹੁਣ ਕਹੀ ਤੇ ਮੋਦੀ ਵਾਂਗੂ ਮਨ ਕੀ ਬਾਤ, ਸਿਲੀਕੋਨ ਦੀ ਯਕੀਨ ਹੈ ਤੂੰ।
ਸਹੀ ਪਕੜੇ ਹੈ।
ਲਗਾ ਸਕਦੇ ਹਾਂ। ਮੈਂ ਇੱਥੇ ਵਾਇਰ ਨੂੰ ਲਗਾ ਲਿਆ, ਔਨ ਵੀ ਕਰ ਦਿੱਤਾ। ਕਾਫੀ ਟਾਈਮ ਹੋ ਗਿਆ ਸੀ ਮੈਂ ਕਦੇ ਆਪਣੇ ਸੋਫੇ ਸਾਫ਼ ਹੀ ਨਹੀਂ ਕੀਤੇ ਸੀ, ਲੇਕਿਨ ਹੁਣ ਸਾਡੇ ਕੋਲ ਆ ਗਿਆ ਆ ਅਗਾਰੋ ਦਾ ਪੋਰਟੇਬਲ ਕਰਸਟ ਸਪੋਟ ਕਲੀਨਰ। ਹੁਣ ਮੈਂ ਕਰਨ ਲੱਗੀ ਹਾਂ ਕਲੀਨ ਤੇ ਤੁਹਾਨੂੰ ਵਾਟਰ ਸਪਰੇਅ ਵਾਲਾ ਵੀ ਫੀਚਰ ਯੂਜ਼ ਕਰਕੇ ਦਿਖਾਉਂਦੀ ਹਾਂ, ਦੇਖੋ।
ਰਿਜ਼ਲਟ ਤੁਹਾਡੇ ਸਾਹਮਣੇ ਆ, ਦੇਖੋ ਸੋਫਾ ਚੰਗੀ ਤਰ੍ਹਾਂ ਨਾਲ ਸਾਫ਼ ਹੋ ਗਿਆ ਆ। ਬਸ ਇਹ ਇੰਨਾ ਕੁ ਗਿੱਲਾ ਹੋਇਆ ਆ ਕਿ ਦਸ ਤੋਂ ਪੰਦਰਾਂ ਮਿੰਟ ਲੱਗਣੇ ਆ ਬਸ ਸੁੱਕਣ ਲਈ। ਤੇ ਹੁਣ
ਦਿਲ 'ਤੇ ਹੱਥ ਰੱਖ ਕੇ ਨਾ, ਰੱਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਦੱਸਿਓ, ਤੁਹਾਨੂੰ ਕੋਈ ਫਰਕ ਲੱਗਿਆ? ਪਹਿਲਾਂ ਦੀ ਦੇਖ ਲਿਓ ਵੀਡੀਓ ਬੈਕ ਕਰਕੇ ਅਤੇ ਹੁਣ ਦੇਖ ਲਿਓ, ਇੱਕ ਪਰਸੈਂਟ ਵੀ ਫਰਕ ਨਹੀਂ। ਐਵੇਂ ਚਵਲਾਂ ਮਾਰੀ ਜਾਂਦੇ ਸਾਲੇ ਦਗੜ ਦੱਲੇ।
Good news, good news, good news, ਉਹ ਤੁਹਾਨੂੰ ਅੱਜ ਆਪਾਂ ਦੱਸਾਂਗੇ ਕੀ ਗੁੱਡ ਨਿਊਜ਼ ਆ, ਤਾਂ ਕਰਕੇ ਵਲੌਗ ਨਾਲ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਕਰੀਏ ਰਲ ਮਿਲ ਕੇ ਸਫਾਈਆਂ।
ਗੁੱਡ ਨਿਊਜ਼ ਨੂੰ ਕਿਹਾ ਭੈਣ ਚੋ ਗਵਾਂਢੀ ਤੇਰੇ ਚਿੱਤਰਾਂ ਦੇ ਚੂੰਡੀ ਵੱਢ ਗਿਆ ਕਿ ਜਿਹੜੀ ਨਾਲ ਵਾਲੇ ਦਗੜ ਦੱਲੇ ਤੋਂ ਟੈਂਪੂ ਤੋਂ ਵੱਢ ਨਹੀਂ ਸੀ ਹੁੰਦੀ।
ਯਾਰ ਫਿਰ ਉਹਨਾਂ ਰਾਤੀ ਨਾ ਜਿਹੜਾ ਵਰਕਆਊਟ ਕੀਤਾ ਤੇ ਲੇਟ ਨਾਈਟ ਤੱਕ ਮੈਂ ਜਿਹੜਾ ਕੰਮ ਕੀਤਾ, ਉਹਦੇ ਕਰਕੇ ਨਾ ਮੇਰੇ ਲੈਗਸ ਤੇ ਮੇਰੇ ਜਿਹੜੇ ਪੈਰ ਆ ਇੰਨੇ ਜ਼ਿਆਦਾ ਪੇਨ ਕਰ ਰਹੇ ਆ ਨਾ, ਠੀਕ ਆ, ਮੇਰਾ ਦਿਲ ਕਰਦਾ ਪਿਆ ਜਿਹੜਾ।
ਉਹ ਤੇਰੇ ਤੇ ਰਾਤ ਨੂੰ ਵਰਕਆਊਟ ਕਿਹੜਾ ਕਰ ਗਿਆ ਕਾਲੀ ਗਾਂਟ ਵਾਲਿਆ? ਤੂੰ ਵੀ ਤੇਰੀ ਵੀ ਲੈ ਲੈਂਦਾ ਕੋਈ, ਮੈਂ ਤੇਤੇ ਹੈਰਾਨ ਨੇ।
ਮੈਂ ਤੇ ਸੈਮ ਹੁਣ ਕਰਕੇ ਹਟੇ ਆ ਸ਼ੂਟ, ਰਾਤ ਦੇ ਵਜੇ ਹੋਏ ਆ ਸਾਢੇ ਬਾਰਾਂ।
ਸਾਢੇ ਬਾਰਾਂ। ਤੇ ਜੈਵਿਕਾ ਸਾਡੀ ਸੁੱਤੀ ਪਈ ਆ, ਪਤਾ ਕਰਕੇ ਨਾ ਹੌਲੀ ਹੌਲੀ ਬੋਲਣ ਲੱਗੇ ਹੋਏ ਆ।
ਅੱਜ ਕਿੰਨੇ ਟਾਈਮ ਬਾਅਦ ਆਪਾਂ ਇਸ ਟਾਈਮ ਸ਼ੂਟ ਕਰਨ ਲੱਗੇ ਨਾ।
ਤੇ ਕੀਤਾ ਵੀ ਕੈਮਰੇ ਸ਼ੂਟ, ਇੰਨਾ ਖਰਾ ਸ਼ੂਟ ਹੋਇਆ ਨਾ ਫਿਰ ਉਹਨਾਂ ਦਾ, ਮਤਲਬ ਫਿਰ ਉਹਨਾਂ ਦਾ ਡ੍ਰੀਮ ਸੀ ਕਿ ਮੇਰਾ ਇੱਦਾਂ ਦਾ ਸ਼ੂਟ ਹੋਵੇ ਪ੍ਰੋਫੈਸ਼ਨਲ।
ਹਾਂ, ਬਹੁਤ ਵਧੀਆ ਲੱਗਾ।
ਠੀਕ ਆ, ਦੀਵਾਲੀ ਵਾਲੇ ਦਿਨ ਤਾਂ ਪੋਸੀਬਲ ਹੋ ਨਹੀਂ ਸਕਿਆ ਸ਼ੂਟ, ਠੀਕ ਆ, ਉਦੋਂ ਥੋੜ੍ਹੀ ਜਿਹੀ ਕੈਮਰੇ 'ਚ ਪ੍ਰੋਬਲਮ ਸੀਗੀ, ਉਹ ਠੀਕ ਕਰਵਾ ਲਈ ਹੁਣ ਮੈਂ, ਠੀਕ ਆ।
ਹੂੰ
ਤੇ ਅੱਜ ਉਹ ਵਾਲਾ ਮੈਂ ਸ਼ੂਟ ਕੀਤਾ ਇਹਦਾ
ਕਿ ਸਾਡੇ ਹਜੇ ਸੁਸਾਇਟੀ 'ਚ ਲਾਈਟਾਂ ਲੱਗੀਆਂ ਹੋਈਆਂ ਸੀ ਤੇ ਆਪਾਂ ਲਾਈਟਾਂ ਦਾ ਫਾਇਦਾ ਚੱਕਿਆ।
ਹੂੰ ਹਾਂ, ਆਪਾਂ ਹੁਣ ਇੰਸਟਾਗ੍ਰਾਮ 'ਤੇ ਕੱਲ੍ਹ ਨੂੰ ਫੋਟੋਆਂ ਪਾਉਣੀਆਂ ਤੇ ਵੀਡੀਓ ਵੀ ਪਾਉਣੀ ਆ, ਤੁਸੀਂ ਚੈੱਕ ਕਰਕੇ ਦੇਖਿਓ, ਇੰਨਾ ਕੁ ਸੋਹਣੀਆਂ ਵੀਡੀਓ ਬਣੀਆਂ, ਇੰਨੀਆਂ ਕੁ ਸੋਹਣੀਆਂ ਫੋਟੋਆਂ ਆਈਆਂ ਹੋਈਆਂ ਨਾ, ਮਜ਼ਾ ਆ ਜਾਊਗਾ ਦੇਖ ਕੇ।
ਹੂੰ ਇੱਕ ਨੰਬਰ।
ਜਦੋਂ ਸਾਡਾ ਵਿਆਹ ਵੀ ਹੋਇਆ ਸੀ
ਉਹ ਤੂੰ ਤੇ ਭੈਣ ਚੋ ਆਪ ਲੋਕਾਂ ਨੂੰ ਵੰਡ ਦਿੰਦਾ ਫਿਰਦਾ ਏ, ਤੂੰ ਕਿੱਥੋਂ ਇਹਦੇ ਨਾਲ ਸ਼ੂਟ ਕਰ ਲਿਆ? ਕੋਈ ਹੋਰ ਹੋਣਾ ਜੋਨੀ ਸਿੰਘ ਅੰਕਲ ਵਰਗਾ ਆਇਆ ਹੋਇਆ। ਭੈਣ ਚੋ ਤੁਸੀਂ ਕੁੱਲੜ ਬੀਜ ਵਾਲਿਆਂ ਵਾਂਗੂ ਸ਼ਰੇਆਮ ਹੀ ਚੱਲਣ ਲੱਗ ਗਏ।
ਹੂੰ
ਤੇ ਪਹਿਲਾਂ ਮੈਂ ਆਪਾਂ ਮੈਂ ਤਾਂ ਵੀਡੀਓ ਬਣਾਉਂਦਾ ਨਹੀਂ ਹੁੰਦਾ ਸੀਗਾ ਨਾਲ ਇਹਦੇ, ਮਤਲਬ ਸ਼ੁਰੂਆਤ ਤੋਂ ਹੀ ਮੈਂ ਇਹਦੀ ਸ਼ੂਟ ਕਰਦਾ ਆਇਆ, ਮਤਲਬ ਮੈਨੂੰ ਬੜਾ ਮਜ਼ਾ ਆਉਂਦਾ ਹੁੰਦਾ ਸੀ ਸ਼ੂਟ ਕਰਨ ਦੇ, ਮਤਲਬ ਮੈਨੂੰ ਸ਼ੌਂਕ ਸੀ, ਮੈਨੂੰ ਸ਼ੂਟ ਕਰਨ ਦਾ ਸ਼ੌਂਕ ਸੀ।
ਯਾ ਸ਼ੂਟ ਕਰਨ ਮੇਰੇ ਕੋਲ ਮੈਨੂੰ ਸ਼ੂਟ ਕਰਨ ਦਾ ਸ਼ੂਟ।
ਤੇ ਇਹ ਤੁਹਾਨੂੰ ਪਤਾ ਹੀ ਆ ਕਿ ਮੇਰੀ ਸ਼ੁਰੂ ਤੋਂ ਮਾਡਲ ਰਹੀ ਹੈ, ਹੁਣ ਮੈਂ ਵੀ ਇਹਦੇ ਨਾਲ ਬਣਾਉਂਦਾ ਵੀਡੀਓ ਇਹਦੀ।
ਇਹ ਹੁਣ ਮਾਡਲ।
ਉਹ ਵੀ ਮੈਂ ਇਹਦੀ ਖੁਸ਼ੀ ਲਈ ਸਟਾਰਟ ਕੀਤਾ ਸੀ ਕਿ ਬਣਾਉਣਾ, ਕਹਿੰਦੀ ਸੀ ਮੇਰੇ ਨਾਲ ਵੀਡੀਓ ਬਣਾਇਆ ਕਰੋ। ਫਿਰ ਮੈਂ ਸ਼ੂ- ਮਤਲਬ ਵੀਡੀਓਗ੍ਰਾਫੀ ਦਾ, ਫੋਟੋਗ੍ਰਾਫੀ ਦਾ ਹੀ ਸ਼ੌਂਕ ਆ।
ਵੀਡੀਓ ਬਣਾਉਣ ਦਾ ਸ਼ੌਂਕ ਨਹੀਂ ਸੀ, ਪਰ ਹੁਣ ਤਾਂ ਹੈਗਾ।
ਹੁਣ ਤਾਂ ਹੈਗਾ, ਪਹਿਲਾਂ ਨਹੀਂ ਸੀ, ਹੁਣ ਹੁਣ ਤਾਂ ਸ਼ੌਂਕ ਬਹੁਤ ਆ।
ਆ ਪਹਿਲਾਂ ਨਹੀਂ ਹੈਗਾ ਸੀ, ਮੈਂ ਧੱਕੇ ਨਾਲ ਲੈ ਕੇ ਆਈ ਸੀ।
ਹਾਂ, ਤੇ ਮੇਰਾ ਤੁਸੀਂ ਟੈਲੈਂਟ ਦੇਖਿਆ ਨਹੀਂ ਹੈਗਾ ਸਾਡੇ ਦੋਨਾਂ ਦਾ, ਉਹ ਆਪਣਾ ਜਿਹੜਾ ਕੈਮਰੇ ਵਾਲਾ ਟੈਲੈਂਟ ਆ।
ਹਾਂ, ਨਹੀਂ, ਉਹ ਤੁਹਾਡਾ ਹੀ ਆ, ਮੈਂ ਤਾਂ ਬਸ ਪੋਜ ਬਣਾ ਕੇ ਖੜੀ ਹੋਣ ਵਾਲਾ, ਉਹ ਸਾਰਾ ਟੈਲੈਂਟ ਤੁਹਾਡਾ ਹੀ ਆ।
ਤੇ ਤੁਸੀਂ ਨਾ ਉਹ।
ਇਹਦਾ ਟੈਲੈਂਟ ਵੀ ਮੈਨੂੰ ਦੋ ਤਿੰਨ ਕੁੰਕਲ ਦਾ ਹੀ ਲੱਗਦਾ। ਜੇ ਕਿਤੇ ਟੈਲੈਂਟ ਵੱਡਾ ਹੁੰਦਾ ਨਾ ਤਾਂ ਤੂੰ ਐਵੇਂ ਦੰਦ ਨਾ ਕੱਢਦੀ ਜਿਵੇਂ ਬਾਜੀ ਸੰਦ ਨੂੰ ਦੇਖ ਕੇ ਕੱਢਦੀ ਹੁੰਦੀ ਹੈ।
ਸੰਦ ਕੀ?
ਸੰਦੀ ਜਾਂ ਖੇਤੀਬਾੜੀ ਵਾਲੇ।
Ah, okay, I I got it. Yeah yeah understand. Okay, tools ਵਗੈਰਾ ਜਿਹੜੇ ਤੁਹਾਡੇ।
ਫੇਰ ਕਿੱਥੇ ਸ਼ੂਟ ਹੋਣਾ ਸੀਗਾ, ਮਸਾਜ ਲੈਣ ਕਰਕੇ ਸਾਡੇ ਕੋਲ ਸ਼ੂਟ ਹੋ ਗਿਆ, ਨਹੀਂ ਤਾਂ ਦੋਨਾਂ ਦੇ ਲੱਤਾਂ ਇੰਨੀਆਂ ਦਰਦ ਕਰਦੀਆਂ ਪਈਆਂ ਸੀ ਨਾ। ਪਰ ਹੁਣ ਚਲੋ ਤੇ ਆਪਾਂ ਹੁਣ ਬਾਕੀ ਦਾ ਸ਼ੂਟ ਕਰ ਲਈਏ, ਠੀਕ ਆ?
ਤੁਹਾਨੂੰ ਨਾ ਮੈਂ ਦੋਨਾਂ ਨੂੰ ਇੱਕ ਕੈਪਸੂਲ ਦਊਂਗਾ, ਤੁਸੀਂ ਪਾਣੀ ਨਾਲ ਨਹੀਂ ਲੈਣਾ, ਉਹ ਹੌਸਲੇ ਨਾਲ ਲੈਣਾ, ਹਟ ਜੂਗੇ ਥੋੜੀਆਂ ਲੱਤਾਂ ਲੁੱਤਾਂ ਤਾਂ।
ਸਮਝ ਰਹੇ ਹੋ? ਸਮਝ ਰਹੇ ਹੋ ਆਪ? ਸਮਝ ਰਹੇ ਹੋ?
ਤੇ ਉਹਨੂੰ ਜਿਹੜਾ ਭਰਨਾ ਹੈ ਆਪਾਂ ਕਿਵੇਂ ਕਿਵੇਂ ਭਰਦੇ ਆ, ਕੀ ਕੀ ਚੀਜ਼ਾਂ ਲਗਾਉਂਦੇ ਆ।
ਛੇਤੀ ਭਰ ਹੋ ਜਾਊਗਾ ਕਿਉਂਕਿ ਤੂੰ ਗੋਪੀ ਵਾਲੀ ਲਾਈਨ ਤੇ ਚੱਲ ਰਿਹਾ ਨਾ। ਵੈਰੀ ਗੁੱਡ, ਕੈਰੀ ਔਨ ਟੋਪਿਆ। ਚੱਕ ਦੇ ਢੋਈ ਨੱਬੇ ਡਿਗਰੀ ਦੇ।
ਤੇ ਆਪਾਂ ਚੱਲੇ ਆ ਫੁੱਲ ਲੈਣ, ਤੈਨੂੰ ਪਤਾ ਹੀ ਹੈ ਕਿਉਂ ਚੱਲੇ ਫੁੱਲ ਲੈਣ, ਅੱਜ ਰੋਜ਼ ਡੇ ਆ। ਤੇ ਬਿੱਲਾ ਮੇਰੇ ਨਾਲ ਕਰੂਗਾ ਹੈਲਪ ਮਾੜੀ ਮੋਟੀ, ਆਪਾਂ ਗੱਡੀ ਗੁੱਡੀ ਸਜਾਵਾਂਗੇ, ਗੱਡੀ 'ਚ ਲਾਵਾਂਗੇ ਤੇ ਬੜੇ ਘੈਂਟ ਸਰਪ੍ਰਾਈਜ਼ ਆ। ਪਹਿਲਾਂ ਆਪਾਂ ਭਾਬੀ ਨੂੰ ਦੇਣ ਜਾਣਾ ਵਾ ਫੁੱਲ, ਫਿਰ ਉਸ ਤੋਂ ਬਾਅਦ ਫਿਰ ਮੇਰੇ ਘਰੇ ਆਣਾ ਫੁੱਲ ਦੇਣ।
ਤੂੰ ਉਹਨੂੰ ਗੁਲਾਬ ਦਾ ਫੁੱਲ ਦੇ ਦੀ, ਮੇਰੇ ਕੋਲ ਮੋਟਰ ਤੇ ਆਈ, ਤੇਰਾ ਫੁੱਲ ਮੈਂ ਕੱਢ ਦੂੰਗਾ। ਤੈਨੂੰ ਤੇਰੇ ਹੀ ਫੁੱਲ ਕੱਢ ਕੇ ਤੈਨੂੰ ਹੀ ਦਊਂਗਾ ਨਾਲੇ ਦੇਖੀ।
थोड़ी मर्यादा रखिए। अगर पलट के मैं आपको चार शब्द बोल दूं तो कैसा लगेगा? मैं पर मैं नहीं बोलूंगा।
ਤੇ ਇੱਧਰ ਆਪਾਂ ਉਹ ਤੁਹਾਡੀ ਦੀ ਓਏ ਹੋਏ। ਹੁਣ ਆਪਾਂ ਫੁੱਲ ਸਿਲੈਕਟ ਕਰਾਂਗੇ ਇੱਥੋਂ ਤੇ ਦੇਖਦੇ ਆ ਕਿਹੜਾ ਫੁੱਲ ਪਸੰਦ ਆਉਂਦਾ।
ਮੁਖੀ ਦਾ ਲੈ ਆ ਭਾਬੀ ਲਈ।
ਉਹ ਤੈਨੂੰ ਕਿਹਾ ਤਾਂ ਹੈ ਮੈਂ ਤੇਰਾ ਫੁੱਲ ਕੱਢ ਦੇਣਾ, ਤੂੰ ਉਹੀ ਦੇ ਦੀ, ਇੱਕੇ ਫੁੱਲ ਨਾਲ ਸਾਰੇ ਦੋ ਜਣੇ ਹਟਦਾ ਨਹੀਂ ਸਾਲਾ।
ਬੁੱਕੇ ਆ ਲੈ ਲਿਆ, ਇੱਕ ਬੁੱਕੇ ਬਿੱਲਾ ਲੈ ਰਿਹਾ, ਮੈਨੂੰ ਨਹੀਂ ਪਤਾ ਕਿਹਦੇ ਲਈ ਲੈ ਰਿਹਾ, ਪਰ ਤੁਸੀਂ ਆਪੇ ਕਮੈਂਟਾਂ 'ਚ ਦੱਸ ਦਿਓ ਕਿਹਦੇ ਲਈ ਲੈ ਰਿਹਾ। ਤੇ ਇੱਧਰ ਆਪਾਂ ਬੁੱਕੇ ਲੈ ਲਿਆ ਪ੍ਰੀਤ ਲਈ। Happy rose day my love my wife. ਜ਼ਿਆਦਾ ਭੁੱਖ ਵੀ ਨਾ ਛਕ ਲਈ, ਠੀਕ ਹੈ ਨਾ? ਹਾਂ, ਰੋਟੀ ਰੋਟੀ ਦਿੰਦੀ ਰਹੇ ਟਾਈਮ ਨਾਲ, ਤਾਂ ਤੈਨੂੰ ਕਹਿ ਰਹੇ ਆ, ਰੋਟੀ ਰੋਟੀ ਨਹੀਂ ਦਿੰਦੀ ਸਾਨੂੰ ਟਾਈਮ ਨਾਲ ਪਿਆਰ ਨਾਲ।
ਉਹ ਤੂੰ ਤਾਂ ਰੋਟੀ ਦੇ ਤੂੰ ਇੰਨਾ ਖੁਸ਼ ਨਾ, ਜਦ ਤੈਨੂੰ ਕਿਤੇ ਉਹ ਦਿੰਦੀ ਹੋਣੀ ਆ ਟੀ, ਫੇਰ ਤੂੰ ਕਿਆ ਕਰਦਾ ਹੋਣਾ ਬੁਰਸ਼ ਜੀ?
ਤਾਂ ਥੋੜੀ ਫੂਕ ਕਾਈ ਆ ਰਹੀ ਹੈ, ਬਾਕੀ ਮੇਰੇ ਵੱਲੋਂ ਤਾਂ ਚਿੱਟਾ ਫੁੱਲ ਹੀ ਆ।
ਨਾ ਨਾ, ਮੈਂ ਤੈਨੂੰ ਦੱਸ ਕੇ ਤਾਂ ਹਟਿਆ, ਚਿੱਟਾ ਤਾਂ ਹੈ, ਲਾਲ ਤੇਰਾ ਮੈਂ ਕੱਢ ਦੇਣਾ, ਉਹ ਵੀ ਦੇ ਦੀ ਨਾਲੇ ਇਕੱਠਾ ਹੀ।
ਮਿਲੇ ਹੀ ਨਹੀਂ ਇੱਥੋਂ, ਪਤਾ ਕਿੱਡਾ ਤੂੰ ਸਮਝ ਨਹੀਂ ਸਕਦੀ।
ਚਲ ਚਲੋ ਚਲੋ।
ਜਿੰਨਾ ਅਸੀਂ ਖੱਜਲ ਖਵਾਰ ਹੋਏ ਨੇ। Happy rose
Same to you, thank you.
Love you.
Love you. ਹੁਣ ਛੱਡੋ।
ਪਹਿਲਾਂ ਪਿਆਰ ਨਾਲ ਫੜਨਾ ਤੂੰ ਪਿਆਰ।
ਓਏ ਏਦਾਂ- ਉਹ
ਫੀਲਿੰਗ ਨਾਲ ਨਹੀਂ ਫੜ ਰਹੀ।
ਤੇਰਾ ਹੀ ਨਹੀਂ ਫੜਦੀ ਫੀਲਿੰਗ ਇਹਨੂੰ, ਜਦ ਤੂੰ ਕਿਤੇ ਗਿਆ ਵਾ ਹੋਣਾ, ਜਦ ਦੇਖੇਗਾ ਟੁੱਟ ਟੁੱਟ ਕੇ ਪੈਂਦੀ ਏ ਪੂਰੀ ਲੋਈਆ।
ਲੈ ਤੈਨੂੰ ਕੀ ਮੰਮੀ ਕਹਿੰਦੀ ਆ, ਡੈਡੀ ਲੈ ਕੇ ਨਹੀਂ ਗਏ ਕਦੇ ਯਾਰ। ਹੁਣ ਕੀ ਪਤਾ ਆਪਾਂ ਚੱਲ ਜਾਈਏ। ਗਾਇਸ ਬਣੇ ਰਹੋ, ਆਪਾਂ ਦੱਸ ਦੇਣਾ ਐਂਡ 'ਚ ਆਪਾਂ ਕਿੱਥੇ ਚੱਲੇ ਆ। ਆਪਾਂ ਕੋਈ ਝੂਠ ਨਹੀਂ ਬੋਲਣਾ, ਪਰ ਆਪਾਂ ਤੁਹਾਨੂੰ ਹਿੰਟ ਦੇ ਸਕਦੇ ਆ, ਜਿੱਥੇ ਜਿੱਥੇ ਗਰਮੀ ਵਾਲਾ ਪਲੇਸ ਆ ਨਾ ਇਸ ਟਾਈਮ ਅਸੀਂ ਉੱਥੇ ਜਾਣਾ ਵਾ। ਜਾਂ ਇਸ ਟਾਈਮ ਗਰਮੀ ਦੁਬਈ 'ਚ ਵੀ ਆ, ਮਲੇਸ਼ੀਆ ਗਰਮੀ ਹੁੰਦੀ ਨਹੀਂ, ਠੰਡ ਹੁੰਦੀ ਆ। ਹੋਰ ਕਿੱਥੇ ਹੁੰਦੀ ਆ? ਕੁਵੈਤ 'ਚ ਗਰਮੀ ਹੁੰਦੀ ਮੇਰੇ ਖਿਆਲ ਨਾਲ, ਸਾਊਦੀ ਅਰਬ 'ਚ ਵੀ ਗਰਮੀ ਹੁੰਦੀ ਆ। ਠੀਕ ਆ।
ਉੱਥੇ ਜੇ ਤੁਸੀਂ ਕਹਿੰਦੇ ਸੀ ਪੁਰਤਗਾਲ।
ਪੁਰਤਗਾਲ ਵੀ ਠੰਡ ਜੀ ਹੁੰਦੀ ਆ, ਉੱਥੇ ਠੰਡ ਰਹਿੰਦੀ, ਬਰਫ਼ ਪੈਂਦੀ ਉੱਥੇ ਤਾਂ। ਸੱਚੀ ਦੱਸ। ਪੁਰਤਗਾਲ ਵਾਲੇ ਦੱਸਿਓ ਕਮੈਂਟ ਕਰਕੇ ਜੇ ਸਾਡਾ ਕੋਈ ਪੁਰਤਗਾਲ ਤੋਂ।
ਹਾਂ ਹਾਂ, ਤੇਰਾ ਬਲੌਗ ਦੇਖ ਰਿਹਾ ਨਾ ਰੋਨਾਲਡੋ, ਉਹ ਕਰਦਾ ਤੈਨੂੰ ਪੁਰਤਗਾਲ ਤੇ ਫੋਨ, ਦੱਸੂਗਾ ਤੈਨੂੰ ਵੀ ਕਿਆ ਪੈਂਦਾ ਏ ਉੱਥੇ।
ਐਵੇਂ ਨਾ ਤੂੰ ਦਬ ਜੀ ਦੇ ਕੇ ਹੁੰਦੀ ਐ ਟਿਚਰਾਂ ਤੋਂ ਨਾ ਪਾਈ ਧੌਣ ਵਿੱਚ ਗਾਨੀ ਨੀ ਗੋਲੀ।
ਹੱਟ ਕਾਲੀ ਗੁਰਨ ਵਾਲਿਆ, ਤੇਰੇ ਗੋਲੀ ਮੈਂ ਉੱਥੇ ਮਾਰਨੀ ਹੈ, ਛੇਤੀ ਵੜਨੀ ਹੈ ਦੇਖੀ।
ਮੂੰਹ ਦੇ ਉੱਤੇ ਕਰਨ ਤਾਰੀਫਾਂ ਤੇ ਪਿੱਠ ਪਿੱਛੇ ਕਰਨ ਬੁਰਾਈਆਂ ਜੋ, ਉਤਲੇ ਮਨੋਂ ਹੀ ਦੇਣ ਅਸੀਸਾਂ ਤੇ ਅੰਦਰੋਂ ਚਾਹੁਣ ਤਬਾਹੀਆਂ ਜੋ। ਇਹੋ ਜਿਹੇ ਸੱਜਣਾ ਦਾ ਛੱਡਿਆ ਪੱਲਾ ਚੰਗਾ ਏ।
ਜਿਹੋ ਜੇ ਤੂੰ ਕੰਮ ਫਿਰਦਾ ਕਰਦਾ ਨਾ, ਇਹਦੇ ਨਾਲ ਤਾਂ ਬੰਦਾ ਦੱਲਾ ਚੰਗਾ ਏ।
अच्छा बात नहीं है।
ਨੋਟ ਵਾਰਦਾ ਫਿਰੇ ਨੀ ਮੈਥਾਂ ਦਾ ਦੋ ਹਜ਼ਾਰ ਦੇ ਦੋ।
ਸੱਚ ਦੱਸੀ, ਦੋ ਹਜ਼ਾਰ ਵਾਲਾ ਹੈਗਾ ਤੂੰ? ਵੀਹ ਦਾ ਨੋਟ ਦੇ ਕੇ ਤੂੰ ਕੱਚੀ ਖੋਲ ਦਵੇਂ ਵੀ ਕੱਚੀ ਖੋਲ ਕੇ ਦਿਖਾ ਦੇ ਮੈਨੂੰ ਬੜਾ ਮਿੱਤਰਾ।
ਹੁੰਦੀਆਂ ਜਦ ਅੱਖੀਆਂ ਲੜੀਆਂ, ਇਸ਼ਕੇ ਦੀਆਂ ਲਾਰਾਂ ਚੜੀਆਂ, ਠਾਠ ਨਵਾਬਾਂ ਦੀ, ਠਾਠ ਨਵਾਬਾਂ ਦੀ, ਸੋਹਣੇ ਮਹਿਬੂਬ ਜਿਨ੍ਹਾਂ ਦੇ, ਕੀ ਲੋੜ ਸ਼ਰਾਬਾਂ ਦੀ, ਕੀ ਲੋੜ ਸ਼ਰਾਬਾਂ ਦੀ, ਸੋਹਣੇ ਮਹਿਬੂਬ ਜਿਨ੍ਹਾਂ ਦੇ।
ਆ ਜਿਹੜੇ ਲਾਟ ਚ ਚਿੱਤੜ ਜੇ ਕੱਢਦਾ ਨਾ, ਤੇਰਾ ਸੰਦ ਨਾਲ ਨੀ ਕੋ ਬਣਨਾ, ਤੇਰਾ ਤਾਂ ਟਰਾਲੀ ਵਾਲੀ ਹੁੱਕ ਪਾਵੇ ਭੈਣ ਚੋ ਸਰੋਂ ਦਾ ਤੇਲ ਲਾ ਕੇ, ਫੇਰ ਤੇਰਾ ਕੁਝ ਮਾੜਾ ਮੋਟਾ ਡੰਗ ਸਰਨਾ ਏ।
ਜਿਹੜਾ ਤੁਹਾਡਾ ਭਰ ਗਿਆ ਰੌਂਦਾਂ ਨਾਲ ਨੀ, ਮੈਨੂੰ ਕੁਝ ਆਖਣੇ ਦੀ ਲੋੜ ਕੋਈ ਨਾ। ਸਿਰੇ ਦੇ ਵੈਲੀਆਂ ਨਾਲ ਬਹਿਣੀ ਉੱਠਣੀ, ਬਿੱਲੋ ਤੇਰੇ ਜੱਟ ਦਾ ਵੀ ਤੋੜ ਕੋਈ ਨਾ। ਸਿਰੇ ਦੇ ਵੈਲੀਆਂ ਨਾਲ ਬਹਿਣੀ ਉੱਠਣੀ, ਬਿੱਲੋ ਤੇਰੇ ਜੱਟ ਦਾ ਵੀ।
ਉਹ ਉਹੀ ਨਾ ਬੈਲੀਆਂ ਨੂੰ ਬਦਨਾਮ ਕਰੀ ਜਾ, ਕਿਤੇ ਬੈਲੀ ਚਾਕੂ ਲੈ ਕੇ ਤੇਰੇ ਪਿੱਛੇ ਪੈ ਜਾ ਵੀ ਇਹਦੇ ਚਿੱਤਣਾ ਮੈਂ ਤਾਰਨਾ ਚਾਕੂ ਜਿੱਥੇ ਭੈਣ ਚੋ ਛੇਤੀ ਵੜੂਗਾ। ਉਹ ਤੂੰ ਤਾਂ ਐਂ ਕਹੇ ਕਰ, ਮੈਂ ਸੱਦੀ ਹੋਈ ਮਿੱਤਰਾਂ ਦੀ ਕਾਲੀ ਬੁੰਡ ਨੂੰ ਤੇਲ ਨਾ ਲਾਵਾਂ।
ਮੈਂ ਚੋਰੀ ਦੇ ਅਸਲੇ ਵਰਗੀ
ਜੱਟ ਬੁੱਕਲ ਵਿੱਚ ਲਕੋ ਸਕਦਾ।
ਹਾਂ ਵੇਖੀ ਜਾਵੇ ਟੱਚ ਕਰੀ ਨਾ,
ਨੀ ਏਦਾਂ ਕਿੱਦਾਂ ਹੋ ਸਕਦਾ?
ਵੇਖੀ ਜਾਵੇ ਟੱਚ ਕਰੀ ਨਾ।
ਉਹ ਤੈਂ ਤਾਂ ਉਲਟਾ ਕਹਿਣਾ, ਉਹ ਮੇਰੇ ਪਾ ਦੇ ਓਏ, ਉਹ ਨਾਲ ਉਂਗਲੀ ਵੀ ਫੇਰ ਦੇ। ਟ੍ਰੇਨਿੰਗ ਗੋਪੀ ਦੇ ਲਈ ਹੋਈ ਹੈ ਫਿਰ, ਤਾਂ ਹੀ ਤਾਂ ਸਪਰਿੰਗ ਬਣ ਜਾਂਦੀ ਹੈ ਮੁੰਨੀ।
ਤੋਂ ਆਈ ਹੈ ਬਹਾਰ, love you, love you, love you, love you, baby, love you, love you, love you, love you.
ਵੱਡਾ ਸਾਲਾ ਦਸਾਂਝਾਂ ਵਾਲਾ, ਦੇਣੀਆਂ ਗਾਂਢਾਂ, ਪੁੱਛਣੇ ਖਰੋਟਾਂ ਦੇ ਰੇਟ।
ਮੈਂ ਕਹਿੰਦਾ ਉਹ ਜਿਹਾ ਉਹ- ਉਹਦੇ ਜਿੰਨਾ ਫੁੱਦੂ ਬੰਦਾ ਕੋਈ ਨਹੀਂ ਦੁਨੀਆ ਤੇ।
ਠੀਕ ਹੈ ਬਾਈ, ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਵੀਰੇ, ਸਬਸਕ੍ਰਾਈਬ ਨਹੀਂ ਕਰਦੇ ਤੁਸੀਂ।